ਸ਼ਹਿਰ ਦੇ ਤਿਬੜੀ ਰੋਡ ਤੇ ਭਾਈ ਲਾਲੋ ਚੌਂਕ ਦੇ ਨਿਰਮਾਣ ਨੂੰ ਲੈ ਕੇ ਵਿਵਾਦ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਦੱਸ ਦਈਏ, ਗੁਰਦਾਸਪੁਰ ਦੇ ਕਾਂਗਰਸ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਦਾ ਦੋਸ਼ ਹੈ ਕਿ ਚੌਂਕ ਦੇ ਨਿਰਮਾਣ ਵਿੱਚ ਪ੍ਰਸ਼ਾਸਨ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਇਸ਼ਾਰਿਆਂ ਤੇ ਰੋੜੇ ਵਿਛਾ ਰਿਹਾ ਹੈ, ਜਦਕਿ ਨਗਰ ਕੌਂਸਲ ਵੱਲੋਂ ਬਕਾਇਦਾ ਇਸ ਦੀ ਮਨਜ਼ੂਰੀ ਅਤੇ ਸੰਬੰਧਿਤ ਵਿਭਾਗਾਂ ਤੋਂ ਐਨਓਸੀ ਲੈਣ ਤੋਂ ਬਾਅਦ ਅ, ਕੰਮ ਜਿਹੜਾ ਹੁਣ ਨੂੰ ਸ਼ੁਰੂ ਕਰਵਾਇਆ ਜਾਣਾ ਸੀ। ਹਾਲਾਂਕਿ ਪਿਛਲੇ ਦਿਨੀ ਚੌਂਕ ਵਿੱਚ ਗੋਲ ਚੱਕਰ ਦਾ ਨਿਰਮਾਣ ਕਰਵਾ ਦਿੱਤਾ ਗਿਆ ਤੇ ਭਾਈ ਲਾਲੋ ਚੌਂਕ ਦਾ ਬੋਰਡ ਵੀ ਲਗਾ ਦਿੱਤਾ ਗਿਆ ਸੀ, ਪਰ ਵਿਧਾਇਕ ਪਾਹੜਾ ਨੇ ਪ੍ਰਸ਼ਾਸਨ ਅਧਿਕਾਰੀਆਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਇਸ ਨੂੰ ਮੁਕੰਮਲ ਕਰਵਾਉਣ ਦੀ ਗੱਲ ਕਹੀ ਸੀ ਅਤੇ ਦਾਅਵਾ ਕੀਤਾ ਸੀ ਕਿ ਇਸ ਦੇ ਨਿਰਮਾਣ ਦੇ ਨਾਲ ਇਸ ਰੋਡ ਦੀ ਟ੍ਰੈਫਿਕ ਵਿਵਸਥਾ ਸੁਚਾਰੂ ਹੋ ਜਾਵੇਗੀ। ਪਰ ਅੱਜ ਚੌਂਕ ਵਿੱਚ ਫਿਰ ਤੋਂ ਵਿਵਾਦ ਹੋ ਗਿਆ, ਜਦੋਂ ਕੁਝ ਦੁਕਾ- ਦੁਕਾਨਦਾਰ ਜਿਹੜੇ ਨੇ ਸੜਕ ਤੇ ਆ ਗਏ ਤੇ ਗੈਰ ਕਾਨੂੰਨੀ ਨਿਰਮਾਣ ਆਪ ਹੀ ਤੋੜ ਰਹੇ ਸਨ ਅਤੇ ਉੱਥੇ ਹੀ ਡੀਐਸਪੀ ਰੈਂਕ ਦੇ ਅਧਿਕਾਰੀਆਂ ਸਮੇਤ ਭਾਰੀ ਪੁਲਿਸ ਫੋਰਸ ਜਿਹੜੀ ਉਹ ਵੀ ਪਹੁੰਚ ਗਈ ਤੇ ਇਸ ਦੌਰਾਨ ਵਿਧਾਇਕ ਬਰਿੰਦਰਮੀਤ ਅ, ਸਿੰਘ ਪਾਹੜਾ ਵੀ ਉੱਥੇ ਪਹੁੰਚੇ ਅਤੇ ਕਿਹਾ ਕਿ ਉਹਨਾਂ ਨੇ ਦੁਕਾਨਦਾਰਾਂ ਨੂੰ ਜਿਹੜਾ ਹੈ ਉਹ ਸਮਝਾਇਆ ਹੈ, ਦੁਕਾਨਦਾਰਾਂ ਨੂੰ ਅ, ਸੜਕ ਨੂੰ ਖੁੱਲ੍ਹਾ ਕਰਨ ਲਈ ਆਪਣੀ ਨਜਾਇਜ਼ ਕਬਜ਼ੇ ਛੱਡਣ ਦੀ ਅਪੀਲ ਜਿਹੜੀ ਹੈ ਉਹ ਕੀਤੀ ਸੀ, ਜਿਸ ਨੂੰ ਦੁਕਾਨਦਾਰਾਂ ਨੇ ਮੰਨ ਲਿਆ ਤੇ ਆਪਣੀ ਨਜਾਇਜ਼ ਨਿਰਮਾਣ ਆਪ ਹੀ ਤੋੜ ਰਹੇ ਨੇ, ਪਰ ਪ੍ਰਸ਼ਾਸਨ ਨੂੰ ਇਸ ਵਿੱਚ ਵੀ ਇਤਰਾਜ਼ ਹੈ।
ਇੱਥੇ ਆ ਲੋਕ ਇਨਕਰੋਚਮੈਂਟ ਆਪੇ ਹੀ ਅ, ਆਪਣੀ ਮਰਜ਼ੀ ਨਾਲ ਇਨਕਰੋਚਮੈਂਟਾਂ ਹਟਾ ਰਹੇ ਆ ਵੀ ਟ੍ਰੈਫਿਕ ਜਾਮ ਲੱਗਦੇ ਆ, ਉਹਨਾਂ ਦੇ ਕਾਰੋਬਾਰ ਡਿਸਟਰਬ ਹੋਏ ਆ, ਗਾਹਕ ਆਉਂਦਾ ਖਲੋਂਦਾ ਕੋਈ ਨਹੀਂ, ਕਿਉਂਕਿ ਪਿੱਛੋਂ ਟੀ ਟੀ ਜਦੋਂ ਵੱਜਦੀਆਂ ਤਾਂ ਹਾਰਨ ਤੇ ਉਹ ਆਪਣੀ ਇਨਕਰੋਚਮੈਂਟ ਜਿਹੜੇ ਸ਼ੈੱਡ ਵਧਾਏ ਆ, ਥੜੇ ਵਧਾਏ, ਉਹ ਪਿੱਛੇ ਕਰ ਰਹੇ ਆ। ਤੇ ਮੈਂ ਅ, ਇੱਥੇ ਰੁਕਿਆ, ਬਟਾਲੇ ਤੋਂ ਆਇਆ ਤਾਂ ਆਣ ਕੇ ਧੰਨਵਾਦ ਕਰਨ ਲਈ ਵੀ ਬਹੁਤ ਤੁਹਾਡਾ ਧੰਨਵਾਦ, ਤੇ ਬਾਕੀ ਵੀ ਅਪੀਲ ਕੀਤੀ ਵੀ ਸ਼ਹਿਰ ਵਾਸੀਆਂ ਨੇ ਇਹਨਾਂ ਵੱਲ ਵੇਖ ਕੇ ਬਾਕੀ ਵੀ ਲੋਕ ਸਮਝਣ ਤੇ ਆਪਣੀਆਂ ਦੁਕਾਨਾਂ ਦੇ ਜਿਹੜੀ ਇਨਕਰੋਚਮੈਂਟ ਕੀਤੀ ਆ ਉਹਨਾਂ ਨੂੰ ਨਾ ਕਰਨ, ਤੇ ਸ਼ਹਿਰ ਦੇ ਜਿਹੜਾ ਕਾਰੋਬਾਰ ਡਿਸਟਰਬ ਹੋ ਰਿਹਾ ਸਾਰੇ ਦੁਕਾਨਦਾਰ ਭਰਾਵਾਂ ਦਾ, ਉਹਨਾਂ ਵਾਸਤੇ ਹੀ ਇਹ ਬੇਨਤੀ ਕਰਨੀ ਆ। ਸੋ ਇਸ ਕਰਕੇ ਮੈਂ ਇਹਨਾਂ ਨੂੰ ਧੰਨਵਾਦ ਕਰਨ ਲਈ ਰੁਕਿਆ। ਉਨੀ ਦੇਰ ਨੂੰ ਇੱਥੇ ਅ, ਵੱਡੀ ਬੱਸ ਭਰ ਕੇ ਪੁਲਿਸ ਦੀ, ਪੰਜ ਸੱਤ ਵੱਡੀਆਂ ਜ- ਗੱਡੀਆਂ, ਡੀਐਸਪੀ ਸਾਹਿਬ, ਪਤਾ ਨਹੀਂ ਕੌਣ ਕੌਣ ਇੱਥੇ ਆ ਗਿਆ। ਉਹਨੂੰ ਤਾਂ ਸਮਝ ਨਹੀਂ ਆਈ ਵੀ ਹੋਇਆ ਕੀ ਆ। ਹੁਣ ਆਏ ਆ ਇੱਥੇ ਡੀਐਸਪੀ ਸਾਹਿਬ ਤੇ ਸਾਰੀ ਪੁਲਿਸ, ਮੈਂ ਕਿਹਾ ਦੱਸੋ ਵੀ ਕੀ ਹੋਇਆ, ਤੇ ਹੁਣ ਪਰੇ ਨੂੰ ਜਾਂਦੇ ਆ, ਕਹਿੰਦੇ ਹੋਇਆ ਤੇ ਕੱਖ ਵੀ ਨਹੀਂ, ਹੋਇਆ ਤੇ ਕੱਖ ਵੀ ਨਹੀਂ ਕਹਿੰਦੇ।
ਜਵਾਬ ਹੀ ਕੋਈ ਨਹੀਂ।
ਤੇ ਫਿਰ ਮੈਂ ਕਿਹਾ ਦੌੜਦੇ ਕਿਉਂ ਹੁੰਦੇ ਜੇ? ਉਹ ਮੇਰੀ ਗੱਲ ਨਹੀਂ ਯਾਰ ਸਮਝ ਆ ਰਹੀ ਵੀ ਅਸੀਂ ਆਹ ਇਨਕਰੋਚਮੈਂਟ ਦਿਖਾਇਓ ਯਾਰ ਵੀ ਆਹ ਲੋਕ ਇਨਕਰੋਚਮੈਂਟ ਆਪਣੀ ਮਰਜ਼ੀ ਨਾਲ ਪਰੇ ਕਰ ਰਹੇ ਆ।
ਦਿਖਾਇਓ ਪਰੇ। ਲੋਕ ਆਪ ਹੀ ਕਰ ਰਹੇ।
ਦੱਸੋ ਵੀ ਇਹ ਪੁਲਿਸ ਪੁਲਿਸ ਦਾ ਕੰਮ ਆ ਜਿਹੜਾ ਅਸੀਂ ਕਰਵਾ ਰਹੇ ਹਾਂ ਹੱਥ ਜੋੜ ਕੇ। ਇਹ ਵੀ ਇਸ ਕਰਕੇ ਕਰ ਰਹੇ ਆ ਲੋਕ ਕਿਉਂਕਿ ਪਿਆਰ ਕਰਦੇ ਆ ਮੇਰੇ ਨਾਲ, ਮੇਰੀ ਰਿਸਪੈਕਟ ਕਰਦੇ, ਮੈਂ ਇਹਨਾਂ ਦੀ ਰਿਸਪੈਕਟ ਕਰਦਾ ਆ, ਨਹੀਂ ਤਾਂ ਕੋਈ ਇੰਚ ਨਹੀਂ ਛੱਡਦਾ ਜਗ੍ਹਾ। ਔਰ ਇਹਨਾਂ ਨੂੰ ਬੇਨਤੀ ਕੀਤੀ ਆ ਸਾਰਿਆਂ ਨੂੰ, ਇਹ ਕਰ ਰਹੇ ਆ, ਉਧਰੋਂ ਵੀ ਅਸੀਂ ਚੌਂਕ ਖੁੱਲ੍ਹਾ ਕਰ ਰਹੇ ਆ, ਇਧਰੋਂ ਵੀ ਖੁੱਲ੍ਹਾ ਕਰ ਰਹੇ ਆ ਚੌਂਕ, ਵੀ ਸਲਿੱਪ ਰੋਡਸ ਬਣ ਜਾਣ, ਜਿਹੜੀ ਟ੍ਰੈਫਿਕ ਆ ਉਹ ਅੱਧੀ ਅੱਧੀ ਰਹਿ ਜੇ। ਜਿਹਨੇ ਸੰਗਲਪੁਰੇ ਰੋਡ ਨੂੰ ਸ਼ਹਿਰੋਂ ਜਾਣਾ ਉਹ ਟ- ਪਿੱਛੋਂ ਹੀ ਉਸ ਰੋਡ ਦੇ ਵਿੱਚ ਸਲਿੱਪ ਰੋਡ 'ਚ ਜਾਵੇ ਤੇ ਇੱਧਰ ਨੂੰ ਮੁੜ ਜੇ, ਤੇ ਜਿਹੜਾ ਸਿੱਧਾ ਜਾਣਾ ਉਹ ਸਿੱਧਾ ਆ ਜਾਏ। ਆਟੋਮੈਟਿਕਲੀ ਟ੍ਰੈਫਿਕ ਜਿਹੜੀ ਆ ਉਹ ਉਹਦਾ ਜਿਹੜਾ ਬੋਝ ਆ ਉਹ ਚੌਂਕ ਤੇ ਘੱਟ ਜਾਏਗਾ। ਪਰ ਇਹ ਜ਼ਿੰਮੇਵਾਰੀ ਕਿਹਦੀ ਆ? ਇਹ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਆ, ਜਿਹੜੀ ਜ਼ਿੰਮੇਵਾਰੀ ਮੈਂ ਤੇ ਮੇਰਾ ਬ੍ਰਦਰ ਬਲਜੀਤ ਪਾਹੜਾ ਨਿਭਾ ਰਿਹਾ। ਤੇ ਅੱਜ ਇਹ ਐਡਮਿਨਿਸਟ੍ਰੇਸ਼ਨ ਸੁੱਤੀ ਪਈ ਆ। ਇਹ ਕੰਮ ਏਡੀਸੀ ਸਾਹਿਬ ਦਾ, ਇਹ ਕੰਮ ਡੀਸੀ ਸਾਹਿਬ ਦਾ ਵੇਖਣਾ ਵੀ ਸ਼ਹਿਰ ਦੇ ਸਾਰੀ ਆਈ। ਵੇਖੋ, ਅਸੀਂ ਵੀ ਆਪਦੇ ਘਰਾਂ 'ਚ ਰਾਜੀ ਸੁਖੀ ਆ, ਡੀਸੀ ਸਾਹਿਬ, ਏਡੀਸੀ, ਐਸਡੀਐਮ ਵੀ ਰਾਜੀ ਸੁਖੀ ਨੇ, ਕਿਉਂਕਿ ਉਹਨਾਂ ਨੂੰ ਕੋਈ ਪਤਾ ਨਹੀਂ, ਉਹਨਾਂ ਦਾ ਤੇ ਹੂਟਰ ਵੱਜਣਾ ਸਾਡੀਆਂ ਗੱਡੀਆਂ ਦਾ, ਅਸੀਂ ਤੇ ਲੰਘ ਜਾਂਦੇ ਆ। ਜਿਹੜੇ ਲੋਕ ਜਿਨ੍ਹਾਂ ਦੀਆਂ ਦੁਕਾਨਾਂ ਨੇ, ਜਿਨ੍ਹਾਂ ਦੇ ਗਾੜੀ ਕਿਲੋਮੀਟਰ ਜਾਮ ਲੱਗੇ ਨੇ, ਜਿਨ੍ਹਾਂ ਨੂੰ ਪੁੱਛਦਾ ਹੀ ਕੋਈ ਨਹੀਂ ਪੁਲਿਸ ਵਾਲਾ, ਉਹ ਕਿੱਥੇ ਜਾਣ? ਉਹਨਾਂ ਸ਼ਾਮ ਨੂੰ ਆਪਦੇ ਕਮਾਈ ਕਰਕੇ ਉਹੀ ਬੱਚਿਆਂ ਨੂੰ ਖਵਾਉਣੀ ਹੈ, ਉਹੀ ਰੋਟੀ ਕਮਾਈ ਕਮਾਰ ਕਰਨੀ ਆ, ਕੋਈ ਪੁੱਛਦਾ ਹੀ ਨਹੀਂ ਯਾਰ ਸ਼ਹਿਰ ਦੇ ਵਿੱਚ।
ਕੰਮ ਰੋਕਣ ਦੀ ਕੋਸ਼ਿਸ਼ ਕੀਤੀ ਕਿਸੇ ਨੇ?
ਨਹੀਂ, ਕੰਮ ਕੋਈ ਲਾਇਆ ਹੀ ਨਹੀਂ ਤੇ ਰੋਕਣਾ ਕੀ ਆ?
ਨਹੀਂ, ਕੰਮ ਇਹ ਲਾਇਆ ਹੀ ਨਹੀਂ, ਰੋਕਣਾ ਕੀ ਹੈ?
ਨਹੀਂ, ਆ ਜਿਹੜੀ ਤੋਰੀ ਹੈ।
ਉਹ ਕਿਸੇ ਉਹ ਇੱਕੋ ਹੀ ਤੇ ਹੈਗਾ ਬੰਦਾ, ਉਹ ਉਹਨੇ ਕਹਿਤਾ ਹੋਣਾ ਵੀ ਕੰਮ ਲੱਗ ਗਿਆ ਕੰਮ।
ਨਹੀਂ, ਉਹ ਤੇ ਪਬਲਿਕ ਆਪ ਹੀ ਨਹੀਂ, ਉਹ ਪੁਲਿਸ ਵਾਲੇ
ਇੱਥੇ ਆ ਇੱਥੇ ਆ ਕੇ ਮੈਂ ਦੱਸੋ ਕਿੱਥੇ ਲੱਗਾ, ਉਹ ਹੱਸ ਕੇ ਪਰੇ ਨੂੰ ਚੱਲ ਗਿਆ।
ਪੁਲਿਸ ਵਾਲਿਆਂ ਨੇ ਦੇਖਿਆ, ਉਹ ਕਹਿ ਰਹੇ ਕੋਈ ਨਹੀਂ, ਤੁਹਾਡਾ ਪਰਸਨਲ ਆ ਕੋਈ।
ਕਹਿੰਦੇ ਤੇ ਤੁਹਾਡਾ ਪਰਸਨਲ ਇਹ ਕਰ ਸਕਦੇ ਹੋ।
ਚੌਂਕ ਬਾਰੇ ਕੀ ਪਲਾਨ ਹੈ ਅਗਲਾ ਹੈ ਜਿਹੜਾ ਅ, ਭਾਈ ਲਾਲੋ ਚੌਂਕ ਹੈ?
ਦੇਖੋ, ਅਸੀਂ ਸਰਕਲ ਬਣਾ ਦਿੱਤਾ, ਏਡੀਸੀ ਸਾਹਿਬ ਨਾਲ ਗੱਲ ਹੋਈ ਆ, ਉਹ ਕਹਿੰਦੇ ਕਿ ਇਹਨੂੰ ਅਸੀਂ, ਉਹਨਾਂ ਨੇ ਸਾਨੂੰ ਕੋਈ ਟੈਕਨੀਕਲੀ ਚਿੱਠੀਆਂ ਕੱਢੀਆਂ ਵੀ ਇੱਕ ਦੋ, ਉਹਨਾਂ ਦਾ ਜਵਾਬ ਦੇ ਦਾਂਗੇ ਔਰ ਉਹਦੇ ਕਰਕੇ ਜੋ ਟੈਕਨੀਕਲੀ ਉਹ ਸਾਰੇ ਅਸੀਂ ਨੋਰਮਸ ਪੂਰੇ ਕਰਦੇ ਹਾਂ।
ਹਾਂਜੀ।
That is why we have N O C also, ਸਾਡੇ ਕੋਲ ਐਨ ਓ ਸੀ ਵੀ ਹੈਗੀ ਆ। ਸੋ ਉਹ ਪ੍ਰਸ਼ਾਸਨ ਨਾਲ ਬਹਿ ਕੇ ਗੱਲ ਕਰਾਂਗੇ। ਆਪਾਂ ਨਿਊਸੈਂਸ ਕ੍ਰੀਏਟ ਹਰ ਚੀਜ਼ ਤੇ ਨਹੀਂ ਕਰਨਾ ਚਾਹੁੰਦੇ ਤੇ ਪਰ ਜੇ ਬਾਰ-ਬਾਰ ਆਹ ਆਹ ਕੰਮ ਵੀ ਕਿਸੇ ਦੇ ਕੰਮ ਨੂੰ ਵੀ ਆ ਕੇ ਡੱਕਣਗੇ, ਫਿਰ ਕਿਤੇ ਨਾ ਕਿਤੇ ਤੇ ਫਿਰ ਪੰਗਾ ਪੈਣਾ ਹੀ ਹੈ।
ਟ੍ਰੈਫਿਕ ਕਾਫੀ ਹੋ ਗਈ ਹੈ ਇੱਥੇ, ਇਹਦੇ ਲਈ ਕੀ ਕਰ ਰਹੇ ਹੋ ਚੌਂਕ 'ਚ? ਮਤਲਬ ਹੋਰ ਕੀ ਕੀ ਅਰੇਂਜਮੈਂਟ ਕੀਤਾ ਜਾ ਰਿਹਾ?
ਦੇਖੋ, ਇਹਦੇ ਤੇ ਸਲਿੱਪ ਰੋਡ ਬਣਾਉਣ ਦਾ ਅਸੀਂ ਕਰ ਰਹੇ ਹਾਂ, ਜਿਹੜੇ ਇਨਕਰੋਚਮੈਂਟਾਂ ਪਿੱਛੇ ਹਟਾ ਕੇ ਆਪ ਲੋਕਾਂ ਨੂੰ ਰਿਕੁਐਸਟ ਕੀਤੀ ਹੈ। ਲੋਕ ਲੋਕ ਅਫੈਕਟਡ ਨੇ, ਲੋਕ ਆਪ ਹੀ ਕਹਿ ਰਹੇ ਆ।
ਲੋਕ ਆਪ ਹੀ ਜਵਾਬ ਦੇ
ਹੁਣ ਇੱਥੇ ਮੈਂ ਇੱਥੇ ਲੋਕ ਜਿੰਨੇ ਦੁਕਾਨਾਂ ਵਾਲੇ ਉਹਨਾਂ ਨੂੰ ਪੁੱਛੋ, ਆਪ ਹੀ ਵਿਚਾਰੇ ਕਰ ਰਹੇ ਆ। ਅਜੇ ਕੋਈ ਜ਼ਿਆਦਾ ਕਰਨੀ ਚਾਹੁੰਦੇ ਆ, ਮੈਂ ਨਹੀਂ ਇੰਨੀ ਇੰਨੀ ਕੁ ਨਹੀਂ ਸਰਦਾ, ਇੰਨੀ ਕਰ ਦਿਓ ਤੁਸੀਂ, ਬੜਾ ਤੁਹਾਡਾ ਧੰਨਵਾਦ।
ਆਪਾਂ ਆ ਬਾਕੀ ਟ੍ਰੈਫਿਕ
ਤੋ ਆਹ ਰੇਹੜੀਆਂ ਸੀਗੀਆਂ ਉਹ ਪਰੇ ਕਰਾਈਆਂ ਨੇ। ਇਹ ਏਡੀਸੀ ਸਾਹਿਬ ਤੇ ਐਸਡੀਐਮ, ਡੀਸੀ ਸਾਹਿਬ ਇਹ ਬਾਹਰ ਨਿਕਲਣਾ ਕਿਤੇ ਸੜਕਾਂ ਤੇ, ਅਫਸਰ ਨਿਕਲਦੇ ਹੀ ਨਹੀਂ, ਸੁੱਤੇ ਪਏ, ਉਹਨਾਂ ਨੂੰ ਪਤਾ ਸਾਡਾ ਮੁੱਖ ਮੰਤਰੀ
ਪਰਸੂਰਾਮ ਚੌਂਕ ਤੋਂ ਸ਼ੁਰੂ ਹੋ ਕੇ ਮੰਡੀ ਵੱਲ ਦੇਖੋ।
ਲੋਕ ਲੋਕ ਇੰਕਰੋਚਮੈਂਟ ਹਟਾ ਰਹੇ ਹੈ, ਇਸ ਤੋਂ ਇਲਾਵਾ ਕੀ ਅਰੇਂਜਮੈਂਟ ਕੀਤੇ ਜਾ ਰਹੇ ਹੈ ਇੱਥੇ ਚੌਂਕ 'ਚ ਹੋਰ?
ਸੁੱਤਾ। ਅਸੀਂ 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 ਜਦੋਂ ਕਰਨ ਲੱਗਨੇ ਆ ਤੇ ਮੰਜੇ ਤੋਂ ਬੁੜਕ ਕੇ ਪੈਂਦੇ ਆ, ਪਤਾ ਨਹੀਂ ਹੁੰਦਾ ਕੀ ਇਹਨਾਂ ਨੂੰ ਵੀ ਅਸੀਂ ਤੇ ਅਜੇ ਅਜੇ ਸ਼ੁਰੂ ਕਰ ਰਹੇ ਹਾਂ ਕੰਮ ਵੀ ਇਨਕਰੋਚਮੈਂਟ ਹਟਾ ਕੇ ਤੇ ਸਲਿੱਪ ਰੋਡ ਬਣਾ ਕੇ ਤੇ ਡਿਵਾਈਡਰ ਬਣਾਈਏ ਉੱਥੋਂ ਅੰਡਰ ਬ੍ਰਿਜ ਤੋਂ ਵੀ ਸਾਰੇ ਬੰਨੇ ਤੇ ਸੜਕਾਂ ਚੌੜੀਆਂ ਕਰ ਦਈਏ ਡੇਢ ਡੇਢ ਸੌ ਦੋ ਸੌ ਫੁੱਟ ਤੱਕ, ਜਿੱਥੇ ਤੱਕ ਅਸੀਂ ਕਰ ਸਕਦੇ ਹਾਂ।
ਕਰਾਂਗੇ ਤੇ ਬਹੁਤ ਕਰਨ ਦੇਣ ਬੈ।
ਜਿਹੜੀ ਸਿੱਧੀ ਟ੍ਰੈਫਿਕ ਆ ਉਹ ਸਿੱਧੀ ਮੂਵ ਕਰੇ ਤੇ ਜਿਹੜੀ ਸਲਿੱਪ ਰੋਡ ਦੇ ਮੂਵ ਕਰਦੀ ਹੈ ਸਲਿੱਪ ਰੋਡ ਨੂੰ ਕਰੇ। ਫਿਰ ਇਹਨੂੰ ਹੌਲੀ ਹੌਲੀ ਅਸੀਂ ਰੈੱਡ ਲਾਈਟ ਦਾ ਇੰਤਜ਼ਾਮ ਕਰਾਂਗੇ ਤੇ ਆਪਣੇ ਆਪ ਹੀ ਯਾਰ ਟ੍ਰੈਫਿਕ ਖਤਮ ਹੋ ਜਾਂਦੀ ਆ। ਪਰ ਹੁਣ ਜਦੋਂ ਪੁੱਛਣ ਵਾਲਾ ਹੀ ਕੋਈ ਨਹੀਂ, ਮਾਂ ਪਿਓ ਹੀ ਨਹੀਂ ਰਹਿ ਗਿਆ, ਪੰਜਾਬ ਦਾ ਹੀ ਮਾਂ ਪਿਓ ਨਹੀਂ ਰਹਿ ਗਿਆ ਤੇ ਗੁਰਦਾਸਪੁਰ ਤੇ ਚੀਜ਼ ਹੀ ਕੋਈ ਨਹੀਂ। ਤੁਸੀਂ ਬਟਾਲੇ ਚੱਲ ਜਾਓ, ਮੈਂ ਹੁਣ ਬਟਾਲਿਓਂ ਆਇਆ, ਉੱਥੇ ਬੁਰਾ ਹਾਲ ਆ ਜਾਮ ਦਾ, ਹਰ ਸ਼ਹਿਰ 'ਚ ਬੁਰਾ ਹਾਲ ਆ।
'ਚ ਕੀ ਹੋਣਾ ਚਾਹੀਦਾ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ?
ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਮੁੱਖ ਮੰਤਰੀ ਸਾਹਿਬ ਨੂੰ ਜਗਾਉਣਾ ਪਊ ਤੇ ਥੱਲੇ ਪੁਲਿਸ ਪ੍ਰਸ਼ਾਸਨ ਤਾਂ ਜਾਗਣਾ। ਜੇ ਤੁਹਾਡਾ ਉੱਤੇ ਐਡਮਿਨਿਸਟ੍ਰੇਟਰ ਹੀ ਸੁੱਤਾ, ਜੇ ਕਲਾਸ ਦਾ ਟੀਚਰ ਹੀ ਸੁੱਤਾ ਤੇ ਬੱਚੇ ਕਿੱਦਾਂ ਪੜ੍ਹਨਗੇ? ਜੇ ਕਲਾਸ ਜੇ ਟਿਊਟਰ ਹੀ ਸੁੱਤਾ ਤੇ ਟਿਊਸ਼ਨ ਕਿੱਦਾਂ ਕੌਣ ਪੜ੍ਹਾਊਗਾ? ਜੇ ਮੁੱਖ ਮੰਤਰੀ ਸੁੱਤਾ ਤੇ ਮੈਂ ਪੁਲਿਸ ਵਾਲਿਆਂ ਨੂੰ ਕੀ ਕਵਾਂ? ਜਦੋਂ ਮੁੱਖ ਮੰਤਰੀ ਨੂੰ ਫਿਕਰ ਹੀ ਕੋਈ ਨਹੀਂ ਪੰਜਾਬ ਦਾ, ਗ੍ਰਨੇਡ ਦੇ ਹਮਲੇ ਹੋ ਰਹੇ ਆ, ਗੋਲੀਆਂ ਚੱਲ ਰਹੀਆਂ, ਫਰੌਤੀਆਂ ਮੰਗ ਰਹੇ ਆ, ਘਰਾਂ ਤੇ ਗ੍ਰਨੇਡ ਚੱਲਣੇ ਸ਼ੁਰੂ ਹੋ ਗਏ ਆ, ਤੇ ਫਿਰ ਇਹ ਪੁਲਿਸ ਵਾਲੇ ਵਿਚਾਰੇ ਕੀ ਕਰਨ? ਇਹਨਾਂ ਨੇ ਆਪਣੇ ਐਡਮਿਨਿਸਟ੍ਰੇਟਰ ਦੇ ਸਿਰ ਤੇ ਖਲੋ ਕੇ ਮਗਰ ਬੈਕਬੋਨ ਤੇ ਉੱਤੇ ਕੰਮ ਕਰਨਾ ਹੁੰਦਾ, ਤੇ ਜਦੋਂ ਸਾਡਾ ਐਡਮਿਨਿਸਟ੍ਰੇਟਰ ਹੀ ਹੈ ਨਹੀਂ, ਉਹ ਉਹ ਮੌਜਾਂ ਕਰ ਰਿਹਾ, ਤੇ ਫਿਰ ਇਹ ਵਿਚਾਰੇ ਕੀ ਕਰਨ? ਇਹ ਵੀ ਮੌਜਾਂ ਹੀ ਕਰਨਗੇ, ਇਹ ਵੀ ਮੌਜਾਂ ਕਰ ਰਹੇ ਆ। ਤੇ ਸ਼ਹਿਰ ਵਾਲੇ ਸਾਡੇ ਲੋਕ ਜਿਹੜੇ ਉਹ ਤੰਗ ਬੈਠੇ ਆ। ਮੈਂ ਜਦੋਂ ਸਰਕਾਰ ਸੀਗਾ, ਮੈਂ ਸ਼ਾਮ ਨੂੰ ਚਾਰ ਵਜੇ ਨਿਕਲਦਾ ਹੁੰਦਾ ਸੀ ਮੋਟਰਸਾਈਕਲ ਤੇ ਗੱਡੀ ਤੇ, ਤੁਸੀਂ ਸਾਰਿਆਂ ਨੂੰ ਪਤਾ। ਮੈਂ ਦੋ ਦੋ ਤਿੰਨ ਤਿੰਨ ਘੰਟੇ ਸ਼ਹਿਰ ਦੀਆਂ ਰੋਡਸ ਤੇ ਰਹਿੰਦਾ ਸੀ। ਐਸਐਚਓ ਡੀਐਸਪੀ ਨੂੰ ਸੱਦਦਾ ਸੀ ਵੀ ਇੱਥੇ ਗੁੰਡਾਗਰਦੀ ਹੋ ਰਹੀ ਆ, ਇੱਥੇ ਬੋਨਟ ਤੇ ਰੱਖ ਕੇ ਕੋਈ ਸ਼ਰਾਬ ਪੀ ਰਿਹਾ, ਇੱਥੇ ਫਲਾਣਾ ਕੰਮ ਹੋ ਰਿਹਾ। ਐ ਪੰਦਰਾਂ ਮਿੰਟ 'ਚ ਸ਼ਹਿਰ ਦਰੁਸਤ ਹੁੰਦਾ ਸੀਗਾ। ਕਿਉਂ ਕਰਦਾ ਸੀ ਮੈਂ? ਮੇਰੀ ਤੇ ਨਹੀਂ ਦੁਕਾਨ ਸ਼ਹਿਰ 'ਚ, ਮੇਰਾ ਕਾਰੋਬਾਰ ਤੇ ਨਹੀਂ, ਮੇਰੇ ਭਰਾਵਾਂ ਦਾ ਕਾਰੋਬਾਰ ਆ, ਮੇਰੇ ਦੁਕਾਨਦਾਰ ਭਰਾਵਾਂ ਦਾ ਕਾਰੋਬਾਰ ਆ। ਮੈਂ ਉਹ ਉਹ ਜੇ ਸਾਡੇ ਦੁਕਾਨਦਾਰ ਭਰਾ ਸ਼ਾਮ ਨੂੰ ਵੱਟ ਕੇ ਕੁਛ ਨਹੀਂ ਜਾਣਗੇ ਤੇ ਆਪਣੇ ਸ਼ਹਿਰ ਦੀ ਇਕੋਨੋਮੀ ਵੀ ਡਾਊਨ ਜਾਊ, ਉਹਨਾਂ ਦਾ ਪਰਿਵਾਰ ਵੀ ਵਿਚਾਰਾ ਡਿਸਟਰਬ ਹੋਊਗਾ। ਪਰ ਕੋਈ ਜੂੰ ਹੀ ਨਹੀਂ ਸਰਕਦੀ ਯਾਰ ਕਿਸੇ ਪ੍ਰਸ਼ਾਸਨ ਵਾਲੇ ਤੇ। ਕੰਮ ਹੀ ਇੱਕੋ, ਪਾੜੇ ਨਾਲ ਪਾੜੇ ਨਾਲ ਪੰਗਾ ਲੈ ਲਓ, ਪਾੜੇ ਨਾਲ ਪੰਗਾ ਲੈ ਲਓ, ਬਸ ਇਹੋ ਰਹਿ ਗਿਆ।
ਐਡਮਿਨਿਸਟ੍ਰੇਸ਼ਨ ਨੂੰ ਕੀ ਕਹਿਣਾ ਚਾਹੋਗੇ?
ਐਡਮਿਨਿਸਟ੍ਰੇਟਰ ਨੂੰ ਇਹ ਕਹਿਣਾ ਚਾਹੁੰਦਾ ਵੀ ਜਿੰਨਾ ਜ਼ੋਰ ਤੁਸੀਂ ਪਾੜੇ ਤੇ ਲਾਉਂਦੇ, ਇੰਨਾ ਜ਼ੋਰ ਕਿਤੇ ਟ੍ਰੈਫਿਕ ਤੇ ਲਾਓ, ਇੰਨਾ ਜ਼ੋਰ ਕਿਤੇ ਤੁਸੀਂ ਕਾਰੋਬਾਰ ਦਰੁਸਤ ਕਰਨ ਤੇ ਲੋਕਾਂ ਤੇ ਲਾਓ, ਲੋਕ ਲੋਕਾਂ ਦੇ ਕੰਮਾਂ ਤੇ ਲਾਓ, ਪਾੜੇ ਤੇ ਇੰਨਾ ਸਮਾਂ ਬਰਬਾਦ ਨਾ ਕਰੋ। ਮੈਂ ਵੀ ਐਡਾ ਵਿਹਲਾ ਨਹੀਂ ਵੀ ਰੋਜ਼ ਤੁਹਾਡੇ ਕਰਕੇ ਲਾਈਵ ਹੋਵਾਂ, ਰੋਜ਼ ਤੁਹਾਡੇ ਕਰਕੇ ਪੰਗਾ ਲਈ ਜਾਵਾਂ। ਹੁਣ ਤੇ ਮੈਨੂੰ ਵੀ ਸ਼ਰਮ ਆਉਣ ਲੱਗ ਗਈ, ਮਖੌਲ ਜਿਹਾ ਲੱਗਦਾ ਵੀ ਰੋਜ਼ ਹੀ ਪਾੜਾ ਹੀ ਦਿਖਦਾ ਤੁਹਾਨੂੰ। ਹਾਂ ਠੀਕ ਹੈ, ਇਸ ਗੱਲ 'ਚ ਉਹ ਉਹ ਕੀ ਕਹਿੰਦੇ ਹੁੰਦੇ ਆ, ਮੁਰਦਿਆਂ ਨੂੰ ਤੇ ਕੋਈ ਪੁੱਛਦਾ ਨਹੀਂ, ਜਿਹ 'ਚ ਜਾਨ ਹੋਏ ਨਾ ਉਹ ਉਹਨੂੰ ਹੀ ਪੁੱਛਦੇ ਆ। ਤੇ ਸਾਡੇ 'ਚ ਲੋ ਲੋਕਾਂ ਦੀ ਜਾਨ ਆ ਮੇਰੇ ਪਿੱਛੇ ਆ। ਕੋਈ ਇੰਚ ਜਗ੍ਹਾ ਛਡਾ ਕੇ ਦੱਸੇ ਕੋਈ ਲੀਡਰ ਕਿਸੇ ਸ਼ਹਿਰ ਦਾ, ਜਾਂ ਮੈਂ ਇਹਨਾਂ ਨੂੰ ਹੁਣ ਕਹਿ ਦਾਂ ਵੀ ਉਹ ਪਿੱਛੇ ਤੱਕ ਸ਼ਟਰਾਂ ਤੱਕ ਛੱਡ ਦਿਓ, ਲੈ ਮੇਰੇ ਇੱਥੋਂ ਕਹਿਣ ਤੋਂ ਪਹਿਲਾਂ ਛੱਡ ਦੇਣਗੇ। ਕਿਉਂ? ਕਿਉਂਕਿ ਮੈਂ ਪਿਆਰ ਕਮਾਇਆ ਲੋਕਾਂ ਦੇ ਨਾਲ, ਲੋਕਾਂ ਮਗਰ ਜਾਨ ਦਈਦੀ।